ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਅਤੇ ਜੇਲ੍ਹ ਤੇ ਸਹਿਕਾਰਤਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੀ ਅਗਵਾਈ ਹੇਠ ਅੱਜ ਕਲਾਨੌਰ ਦੇ ਬਾਬਾ ਕਾਰ ਸਟੇਡੀਅਮ ਵਿਖੇ ਸਰਪੰਚ ਅਤੇ ਪੰਚਾਂ ਦਾ ਸਨਮਾਨ ਸਮਾਰੋਹ ਕੀਤਾ ਗਿਆ ਹੈ। ਇਸ ਮੌਕੇ ਕੰਡਿਆਲੀ ਤਾਰ ਤੋਂ ਪਾਰ ਜ਼ਮੀਨਾਂ ਵਾਲੇ ਕਿਸਾਨਾਂ ਨੂੰ ਮੁਆਵਜ਼ੇ ਦੇ ਚੈੱਕ ਵੀ ਦਿੱਤੇ ਗਏ ਹਨ। ਇਸ ਰੈਲੀ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਸੁਨੀਲ ਜਾਖੜ ਅਤੇ ਕੈਬਨਿਟ ਮੰਤਰੀ ਅਰੁਣਾ ਚੌਧਰੀ ਤੋਂ ਇਲਾਵਾ ਹੋਰ ਵੀ ਕਈ ਸੀਨੀਅਰ ਕਾਂਗਰਸੀ ਆਗੂ ਪਹੁੰਚੇ ਹੋਏ ਸਨ। ਇਸ ਮੌਕੇ ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਸੰਬੰਧੀ ਵੀ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਹੈ। ਇਸ ਮੌਕੇ ਤੇ ਲੋਕ ਸਭਾ ਦੀਆਂ ਆਉਣ ਵਾਲੀਆਂ ਚੋਣਾਂ ਦਾ ਵੀ ਬਿਗਲ ਵਜਾ ਦਿੱਤਾ ਗਿਆ ਹੈ। ਲੋਕਾਂ ਦੇ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਅਤੇ ਹੋਰ ਨੇਤਾਵਾਂ ਨੇ ਆਪਣੇ ਵਿਰੋਧੀਆਂ ਤੇ ਵੱਡੇ ਹਮਲੇ ਕੀਤੇ ਹਨ।
ਪੰਚ ਤੇ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰ ਨੇ, ਉਹਨਾਂ ਨੇ ਪਰਸੋਂ ਪ੍ਰੈਸ ਮੀਟ ਜਿਹੜੀ ਇੱਥੇ ਕੱਲ੍ਹ ਹੀ ਮੇਰੇ ਖਿਆਲ ਇੱਥੇ ਗੁਰਦਾਸਪੁਰ ਦੀ ਸਾਰੀ ਕਰ ਲਈ ਸੀ ਤੇ ਪਹਿਲਾਂ ਹੀ ਪ੍ਰੋਗਰਾਮ ਬਣਿਆ ਸੀ ਕਿ ਜਿਹੜੇ ਨਵੇਂ ਸਰਪੰਚ ਬਣੇ ਨੇ ਉਹਨਾਂ ਨੂੰ ਵਧਾਈ ਦੇਣ ਲਈ ਐਮਪੀ ਸਾਹਿਬ ਦੀ ਇਹਨਾਂ ਦੀ ਪਾਰਲੀਮੈਂਟ ਜਿਹੜੀ ਸੀ ਉਹ ਚੱਲ ਰਹੀ ਸੀ, ਕੱਲ੍ਹ ਖਤਮ ਹੋ ਗਈ ਤੇ ਅਸੀਂ ਇਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਲੈ ਕੇ ਆਏ ਔਰ ਜਾਖੜ ਸਾਹਿਬ ਖਾਸ ਕਰਕੇ ਉਹਨਾਂ ਨੂੰ ਵਧਾਈ ਦੇਣੀ ਸੀ ਤੇ ਧੰਨਵਾਦ ਵੀ ਸੀਗਾ ਕਿ ਸਾਰੇ ਜਿਹੜੇ ਵਧੀਆ ਤਰੀਕੇ ਨਾਲ ਸਾਡੇ ਇਲੈਕਸ਼ਨ ਹੋਈਆਂ ਨੇ।
ਬਿਗਲ ਵੀ ਵਜਾਇਆ ਜੀ।
ਹਾਂਜੀ
ਲੋਕ ਸਭਾ ਦੀ ਇਲੈਕਸ਼ਨ ਦਾ ਤੁਸੀਂ ਅੱਜ ਅਨਾਉਂਸ
ਲੋਕ ਸਭਾ ਇਲੈਕਸ਼ਨ ਦਾ ਬਿਗਲ ਵੀ ਵਜਾਇਆ ਜੀ।
ਬਿਲਕੁਲ, ਜੇ ਮੋਦੀ ਕਹਿ ਸਕਦਾ ਕਿ ਅਸੀਂ ਇੱਥੋਂ ਕੀਤਾ ਤੇ ਅਸੀਂ ਵੀ ਅੱਜ ਆਪਣੀ ਕਲਾਨੌਰ ਤੋਂ ਇਲੈਕਸ਼ਨ ਦਾ ਆਗਾਜ਼ ਕਰਾਂਗੇ।
ਇੱਕ ਮਹਿਲਾ ਸਰਪੰਚਾਂ ਨੂੰ ਹਦਾਇਤਾਂ ਵੀ ਦਿੱਤੀਆਂ ਤੁਸੀਂ ਕੋਈ ਸਟੇਜ ਤੋਂ।
ਮੈਂ ਮਹਿਲਾ ਸਰਪੰਚਾਂ ਨੂੰ ਕਿਹਾ ਕਿ ਤਗੜੀਆਂ ਹੋ ਕੇ ਕੰਮ ਕਰੋ, ਕਿਉਂਕਿ ਇਹਦੇ 'ਚ ਕੀ ਚੀਜ਼ ਹੁੰਦੀ ਹੈ ਕਿ ਜੇ ਪਿੰਡ ਦੇ ਜੇ ਪਰਿਵਾਰ ਦੇ ਵਿੱਚ ਜਿਹੜੀ ਔਰਤ ਆ ਉਹ ਜਦੋਂ ਪਰਿਵਾਰ ਨੂੰ ਲੈ ਕੇ ਚੱਲਦੇ, ਉਹ ਕਦੇ ਵੀ ਪਰਿਵਾਰ ਨੇ ਉਹਨਾਂ ਨੂੰ ਕਿਹਾ ਕਿ ਜੇ ਤੁਸੀਂ ਤਗੜੀਆਂ ਹੋ ਕੇ ਚੱਲੀਆਂ ਨਾ ਪੰਜਾਬ 'ਚ ਨਸ਼ਾ ਰਹੇਗਾ ਤੇ ਨਾ ਪਿੰਡਾਂ 'ਚ ਗੁੰਡਾਗਰਦੀ ਰਹੇਗੀ।
ਕੁਛ ਕੁਛ ਮੋਹਰਾਂ ਦੀ ਵੀ ਗੱਲ ਕੀਤੀ ਵੀ ਕਿਸੇ ਹੋਰ ਹੱਥ 'ਚ ਨਾ ਮੋਹਰਾਂ ਜਾਣ।
ਤੇ ਤੁਸੀਂ ਤੁਹਾਨੂੰ ਆਦਤ ਬਣੀ ਹੈ ਕਿ ਬਿਨਾਂ ਮਤਲਬ ਤੋਂ ਗੱਲਾਂ ਕਰਨ ਦੀ, ਇਸ ਕਰਕੇ ਜੀ ਨਹੀਂ ਉਹਨਾਂ ਨੂੰ ਇਹ ਉਹਨਾਂ ਨੂੰ ਜੋ ਮੈਂ ਕਿਹਾ, ਉਹਨਾਂ ਨੂੰ ਮੈਂ ਕਿਹਾ ਕਿ ਤਗੜੀਆਂ ਹੋ ਕੇ ਪਿੰਡਾਂ 'ਚ ਕੰਮ ਕਰਿਓ ਤੇ ਇਹਦੀ ਜਿਹੜੀ ਤਰੱਕੀ 'ਚ ਤੁਹਾਡਾ ਸਭ ਤੋਂ ਵੱਧ ਹੱਥ ਹੁੰਦਾ ਤੇ ਜਿਸ ਪਰਿਵਾਰ ਦੇ ਵਿੱਚ ਲੇਡੀ ਤਗੜੀ ਹੈ ਉਹ ਪਰਿਵਾਰ ਹਮੇਸ਼ਾ ਤਰੱਕੀ ਕਰਦਾ। ਜਿਹੜੇ ਪਿੰਡਾਂ ਦੇ ਵਿੱਚ ਲੇਡੀ ਸਰਪੰਚ ਬਣੀਆਂ ਨੇ ਮੇਰੇ ਖਿਆਲ ਕੋ ਉਹ ਦੂਸਰੇ ਸਰਪੰਚਾਂ ਨਾਲੋਂ ਵੱਧ ਬੈਟਰ ਕੰਮ ਕਰ।
Thank you sir.
Jakhar Sahib, Modi ਸਾਹਿਬ ਨੇ ਅਨਾਉਂਸ ਕੀਤਾ ਵਾ ਆਪਣੀ ਇਲੈਕਸ਼ਨ ਤੇ ਰੰਧਾਵਾ ਨੇ ਵੀ ਤੁਹਾਡੀ ਇਲੈਕਸ਼ਨ ਅਨਾਉਂਸ ਕਰਤੀ। ਪਹਿਲਾ ਹੀ ਰਿਸਪਾਂਸ ਕਿਸ ਤਰ੍ਹਾਂ ਦਾ ਮੰਨ ਰਹੇ ਹੋ?
ਦੇਖੋ, ਕਾਂਗਰਸ ਪਾਰਟੀ ਦਾ ਜਿਸ ਦਿਨ ਲੰਬੀ ਰੈਲੀ ਕੀਤੀ ਸੀ captain amrinder ਸਿੰਘ ਜੀ ਨੇ, ਉਸੇ ਦਿਨ ਅਸੀਂ ਮਿਸ਼ਨ ਤੇਰਾਂ ਜਿਹੜਾ ਸੀਗਾ ਬਾਬੇ ਨਾਨਕ ਵਾਲਾ ਤੇਰਾਂ ਤੇਰਾਂ ਅਸੀਂ ਕਰਕੇ ਅਸੀਂ ਚਾਲੂ ਕਰਤਾ ਸੀ। ਤੇਰਾਂ ਦੀ ਤੇਰਾਂ ਸੀਟਾਂ ਵਾਸਤੇ ਕਾਂਗਰਸ ਪਾਰਟੀ ਪੂਰੀ ਤਰ੍ਹਾਂ ਲਾਮਬੰਦ ਹੈ। ਸਾਡਾ ਤਾਂ ਕੰਮ ਜਿਸ ਦਿਨ ਸਰਕਾਰ ਬਣ ਗਈ ਸੀ ਉਸੇ ਦਿਨ ਤੋਂ ਚਾਲੂ ਪਿਆ ਸੀ ਕਿ ਲੋਕ ਕੰਮ ਦੇਖਣਗੇ ਤੇ ਕੰਮ ਵਾਲਾ ਜਿਹੜਾ ਏਜੰਡਾ ਹੈ ਉਹਦੇ ਉੱਤੇ captain ਸਾਹਿਬ ਦੀ ਸਰਕਾਰ ਕੰਮ ਕਰ ਰਹੀ ਹੈ।
ਸੀਐਮ ਸਾਹਿਬ ਕਿੱਦਣ ਆ ਰਹੇ ਤੇ ਕਿੰਨੀਆਂ ਮਿੱਲਾਂ ਨੂੰ ਤੁਸੀਂ ਅਪਗ੍ਰੇਡ ਕਰਤਾ?
ਦੇਖੋ, ਟਾਈਮ ਉਹਨਾਂ ਨਾਲ ਫਿਕਸ ਕਰਾਂਗੇ, ਪਰ ਸਾਡੀ ਕੋਸ਼ਿਸ਼ ਹੈ ਵੀ ਫਰਵਰੀ ਦੇ ਮਹੀਨੇ ਦੇ ਵਿੱਚ ਦੋਨਾਂ ਮਿੱਲਾਂ ਦਾ ਜਿਹੜਾ ਨੀਂਹ ਪੱਥਰ ਹੈ ਉਹ।
ਕਲਾਨੌਰ ਤੋਂ ਰਾਜਨ ਸ਼ਰਮਾ ਦੀ ਰਿਪੋਰਟ, ਪੰਜਾਬ ਟੁਡੇ।